ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਲੈ ਕੇ ਆਏ ਆ ਆਪਾਂ ਕਾਸਟ ਸਰਟੀਫਿਕੇਟ ਦੇ ਰਿਲੇਟਡ। ਇਹਦੇ ਵਿੱਚ ਆਪਾਂ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਅਪਲਾਈ ਕਰਾਂਗੇ, ਜਿਹਨੂੰ ਆਪਾਂ ਐਸਸੀ ਕਾਸਟ ਦਾ ਸਰਟੀਫਿਕੇਟ ਵੀ ਕਿਹਾ ਜਾਂਦਾ ਆ। ਕੀ ਕੀ ਡਾਕੂਮੈਂਟ ਲੱਗਣੇ ਆ, ਕਿੱਦਾਂ ਅਪਲਾਈ ਹੋਣਾ ਆ, ਕਿੰਨੇ ਟਾਈਮ ਵਿੱਚ ਸਰਟੀਫਿਕੇਟ ਬਣ ਕੇ ਆਣਾ ਆ, ਸੋ ਸਾਰਾ ਇਸ ਵੀਡੀਓ ਵਿੱਚ ਮੈਂਸ਼ਨ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਓ ਹੁਣ ਆਪਾਂ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਅਪਲਾਈ ਕਰਦੇ ਹਾਂ।
ਕਨੈਕਟ ਪੰਜਾਬ ਦੀ ਵੈਬਸਾਈਟ ਖੋਲਾਂਗੇ। ਵੈਬਸਾਈਟ ਓਪਨ ਹੋਣ ਤੇ ਇੱਦਾਂ ਦਾ ਡੈਸ਼ਬੋਰਡ ਆਏਗਾ। ਫਿਰ ਲੌਗਇਨ ਵਿਦ O T P ਕਰਾਂਗੇ, ਮੋਬਾਈਲ ਨੰਬਰ ਭਰ ਕੇ ਲੌਗਇਨ ਕਰਾਂਗੇ। ਇਸ ਦਾ ਅਕਾਊਂਟ ਕਿੱਦਾਂ ਬਣਦਾ ਆ, ਉਹਦੀ ਇੱਕ ਵੀਡੀਓ ਪਹਿਲਾਂ ਪਾਈ ਹੋਈ ਆ, ਉਹ ਤੁਸੀਂ ਦੇਖ ਸਕਦੇ ਆ। ਵੀਡੀਓ ਦੇਖ ਕੇ ਅਕਾਊਂਟ ਬਣਾ ਸਕਦੇ ਆ। ਸਭ ਤੋਂ ਪਹਿਲੀ ਵੀਡੀਓ ਆ ਬਰਥ ਸਰਟੀਫਿਕੇਟ ਕਿੱਦਾਂ ਅਪਲਾਈ ਹੁੰਦਾ, ਉਸ ਦੇ ਵਿੱਚ ਦੱਸਿਆ ਗਿਆ ਕਿ ਅਕਾਊਂਟ ਕਿੱਦਾਂ ਕ੍ਰੀਏਟ ਕਰ ਸਕਦੇ ਆ। ਸੋ ਆਪਾਂ ਲੌਗਇਨ ਕਰਾਂਗੇ ਇਹਨੂੰ। ਲੋਕੇਸ਼ਨ ਨੂੰ ਅਲਾਓ ਕਰਾਂਗੇ। ਅਲਾਓ ਕਰਨ ਦੇ ਬਾਅਦ ਫੋਨ ਤੇ ਜਿਹੜਾ O T P ਆਏਗਾ, ਉਹਨੂੰ ਆਪਾਂ ਇਹਦੇ 'ਚ ਫਿਲ ਕਰਕੇ ਵੈਰੀਫਾਈ ਕਰਾਂਗੇ। ਸੋ ਜਿਸ ਨੂੰ ਅਕਾਊਂਟ ਬਣਾਉਣ 'ਚ ਪ੍ਰੋਬਲਮ ਆਏਗੀ, ਸੋ ਉਹ ਫਸਟ ਵੀਡੀਓ ਆ ਇਸ ਪੇਜ ਦੇ ਉੱਤੇ ਬਰਥ ਸਰਟੀਫਿਕੇਟ ਦੇ related, how to apply birth certificate, ਉਹ ਵੀਡੀਓ ਤੁਸੀਂ ਦੇਖ ਸਕਦੇ ਆ। ਅਪਲਾਈ ਸਰਵਿਸ ਤੇ ਕਲਿੱਕ ਕਰਾਂਗੇ, ਡਿਪਾਰਟਮੈਂਟ ਸਿਲੈਕਟ ਕਰਾਂਗੇ। ਹੁਣ ਇੱਥੇ ਜਾ ਕੇ ਆਪਾਂ ਡਿਪਾਰਟਮੈਂਟ ਦੇਖਾਂਗੇ। Department of Social Justice select ਕਰਕੇ ਸਰਚ ਕਰਾਂਗੇ। ਫਿਰ caste certificate S C, schedule caste certificate ਜਿਹਨੂੰ ਆਪਾਂ ਕਹਿੰਦੇ ਆ, ਉਹਨੂੰ ਅਪਲਾਈ ਕਰਨ ਦੇ ਲਈ ਅਪਲਾਈ ਤੇ ਓਕੇ ਕਰਾਂਗੇ। ਅਪਲਾਈ ਸਰਵਿਸ ਤੇ ਓਕੇ ਕਰਦੇ ਆ। ਉਹਦੇ ਬਾਅਦ ਇਹ ਪੇਜ ਓਪਨ ਹੋ ਜਾਣਾ। ਇੱਥੇ ਆਪਣੀ ਜੋ ਆਪਾਂ ਪਹਿਲਾਂ ਪ੍ਰੋਫਾਈਲ ਬਣਾਈ ਆ, ਉਹਦੀ ਡਿਟੇਲ ਸਾਰੀ ਆ ਜਾਣੀ ਆ, ਸਾਰਾ ਡਾਟਾ ਉਹੀ ਆ ਜਾਣਾ। ਬਹੁਤ ਸੌਖੀ ਸਰਵਿਸ ਆ। ਇੱਥੇ ਆਪਾਂ ਆਪਣਾ ਨਾਮ ਚੈੱਕ ਕਰ ਲੈਣਾ ਕਿ ਬਿਲਕੁਲ ਉਹੀ ਹੈ ਜੋ ਆਧਾਰ ਕਾਰਡ ਤੇ ਆ, ਉਹ ਮੈਚ ਕਰਦਾ ਹੈ। ਡੇਟ ਆਫ ਬਰਥ ਦੇਖ ਲੈਣੀ, ਫਾਦਰ ਮਦਰ ਦਾ ਨਾਮ ਦੇਖ ਕੇ ਨੈਕਸਟ ਕਰਾਂਗੇ। ਇਹ ਸਾਰਾ ਆਟੋ ਫਿਲ ਕੀਤਾ ਹੋਇਆ ਪਹਿਲਾਂ ਹੀ ਆ ਜਾਣਾ ਆਪਣਾ, ਜੋ ਆਪਾਂ ਫਸਟ ਪ੍ਰੋਫਾਈਲ ਬਣਾਉਂਦੇ ਆ ਉਦੋਂ ਜੋ ਡਾਟਾ ਫਿਲ ਕਰਦੇ ਉਹੀ। ਇਹਦੇ 'ਚ ਆਪਾਂ ਆਪਣੇ ਸ਼ਹਿਰ ਦਾ ਨਾਂ ਪਾ ਦਾਂਗੇ, ਜੇ ਪਿੰਡ ਵਿੱਚ ਰਹਿੰਦੇ ਹਾਂ ਤਾਂ ਪਿੰਡ ਦਾ ਨਾਂ, ਨੀਚੇ ਆਧਾਰ ਕਾਰਡ ਨੰਬਰ ਪਾਵਾਂਗੇ।
ਕੋਈ ਅੱਖਰ ਮਿਸਟੇਕ ਆ, ਦੁਬਾਰਾ ਆਪਾਂ ਫਿਲ ਕਰਦੇ ਹਾਂ ਆਧਾਰ ਕਾਰਡ ਨੰਬਰ। ਸਾਰਾ ਡਾਟਾ ਚੈੱਕ ਕਰਕੇ ਫਿਲ ਕਰਨਾ ਆ। ਜੇ ਕੁਛ ਵੀ ਗਲਤ ਭਰਦੇ ਆ ਤਾਂ ਨੈਕਸਟ ਨਹੀਂ, ਉਹ ਅਗਲੇ ਪੇਜ 'ਤੇ ਨਹੀਂ ਜਾਣਾ। ਪੰਜਾਬੀ ਵਿੱਚ ਆਪਾਂ ਸ਼ਹਿਰ ਦਾ ਨਾਮ ਭਰਾਂਗੇ। ਜਿੱਦਾਂ ਹੁਣ ਆਪਾਂ ਇੰਗਲਿਸ਼ 'ਚ ਫਿਲ ਕਰਦੇ ਹਾਂ, ਉਹ ਸਬਮਿਟ ਨਹੀਂ ਹੋਣਾ, ਐਰਰ ਆ ਜਾਣਾ। ਸੋ ਪੰਜਾਬੀ 'ਚ ਨਾਂ ਫਿਲ ਕਰ ਸਕਦੇ ਹਾਂ, ਜੇ ਨਹੀਂ ਕਰ ਕਰ ਸਕਦੇ ਆਪਾਂ ਤਾਂ ਗੂਗਲ ਟਰਾਂਸਲੇਟ ਓਪਨ ਕਰਾਂਗੇ। ਇੱਕ ਇੱਕ ਸਾਈਡ ਆਪਾਂ ਇੰਗਲਿਸ਼ 'ਚ ਨਾਂ ਲਿਖਾਂਗੇ, ਉਹਦੀ ਪੰਜਾਬੀ ਬਣੀ, ਇਹਨੂੰ ਕਾਪੀ ਕਰਕੇ ਦੂਜੀ ਸਾਈਡ ਜਾ ਕੇ ਆਪਾਂ ਪੇਸਟ ਕਰਾਂਗੇ। ਹੁਣ ਨੈਕਸਟ 'ਤੇ ਕਲਿੱਕ ਕਰਾਂਗੇ। ਹੁਣ ਇੱਥੇ ਕੋਲਮ ਆ ਕਿ ਆਪਣਾ ਸਰਟੀਫਿਕੇਟ ਫੈਮਿਲੀ 'ਚ ਕਿਸੇ ਦਾ ਬਣਿਆ ਆ, ਜੇ ਬਣਿਆ ਤਾਂ ਯੈਸ ਕਰੋ, ਨਹੀਂ ਤਾਂ ਨੋ ਕਰ ਦਾਂਗੇ। ਫਿਰ ਇਹਦੇ ਵਿੱਚ ਆਪਣਾ ਰਿਲੀਜੀਅਸ ਆਪਾਂ ਕੀ ਆ, ਹਿੰਦੂ, ਸਿੱਖ, ਮੁਸਲਿਮ, ਬੁੱਧ, ਜੋ ਵੀ ਆ ਉਹਦੇ ਮੁਤਾਬਿਕ ਆਪਾਂ ਫਿਲ ਕਰ ਦਾਂਗੇ। ਹੁਣ ਇਹ ਕੋਲਮ ਦੇ ਵਿੱਚ ਕਾਸਟ ਆ, ਜੋ ਆਪਣੀਆਂ ਸ਼ਡਿਊਲ ਕਾਸਟ ਦੇ ਵਿੱਚ ਜਿੰਨੀਆਂ ਕਾਸਟਾਂ ਉਹ ਸਾਰੀਆਂ ਆ। ਇਸ ਦੇ ਵਿੱਚ ਆਪਣੀਆਂ ਸਾਰੀਆਂ ਕਾਸਟਾਂ, ਆਪਾਂ ਆਦਿ ਧਰਮੀ ਸਿਲੈਕਟ ਕਰਾਂਗੇ। ਫਿਰ ਆ ਕਿ ਆਪਾਂ ਪੰਜਾਬ ਰਾਜ ਤੋਂ ਬਾਹਰ ਆ ਰਹਿ ਰਹੇ ਆ, ਮਤਲਬ ਬਾਹਰੋਂ ਆਏ ਆ, ਸੋ ਇੱਥੇ ਆਪਾਂ ਨੋ ਸਿਲੈਕਟ ਕਰਾਂਗੇ। ਇੱਥੇ ਨੈਕਸਟ ਕੋਲਮ 'ਚ ਵੀ ਨੋ ਭਰਾਂਗੇ, ਕਿਉਂਕਿ ਇਹਦੇ ਵਿੱਚ ਲਿਖਿਆ ਆ ਕਿ ਸਾਨੂੰ ਕਿਸੇ ਹੋਰ ਰਾਜ ਤੋਂ ਸਰਟੀਫਿਕੇਟ ਪ੍ਰਾਪਤ ਹੋਇਆ ਆ, ਸੋ ਆਪਾਂ ਨੋ ਕਰਾਂਗੇ। ਅੱਗੇ ਸਾਰੇ ਆਪਣੀ ਜੋ ਡਿਟੇਲ ਆ ਉਹ ਫਿਲ ਕੀਤੀ ਆ, ਉਹ ਆ ਜਾਣੀ ਇੱਕ ਜੋ ਆਪਣੀ ਸਰਟੀਫਿਕੇਟ ਦੇ ਉੱਪਰ ਮੈਂਸ਼ਨ ਹੋ ਕੇ ਆਣੀ ਆ। ਸੋ ਇਹਨੂੰ ਆਪਾਂ ਕੇਅਰਫੁਲੀ ਧਿਆਨ ਨਾਲ ਚੈੱਕ ਕਰਾਂਗੇ, ਸਾਰਾ ਸਾਰਾ ਇੱਕ ਇੱਕ ਅੱਖਰ ਦੇਖਾਂਗੇ। ਜੇ ਕੁਛ ਨਹੀਂ ਸਹੀ ਤਾਂ ਉਹਨੂੰ ਆਪਾਂ ਬੈਕ ਕਰਕੇ ਠੀਕ ਕਰ ਸਕਦੇ ਹਾਂ। ਜੇ ਠੀਕ ਆ ਤਾਂ ਸੈਂਡ O T P 'ਤੇ ਓਕੇ ਕਰਾਂਗੇ। O T P ਜਿਹੜਾ ਆਪਣਾ ਦਿੱਤਾ ਮੋਬਾਈਲ ਨੰਬਰ ਆ ਜਿਹਤੇ ਆਪਾਂ ਪ੍ਰੋਫਾਈਲ ਬਣਾਈ ਆ ਉਹਦੇ 'ਤੇ ਜਾਏਗਾ, ਅਤੇ ਇਹਦੇ ਵਿੱਚ O T P ਭਰ ਕੇ ਆਪਾਂ ਇਹਨੂੰ ਵੈਰੀਫਾਈ ਕਰਾਂਗੇ। ਬਹੁਤ ਸੌਖਾ ਈਜ਼ੀ ਪ੍ਰੋਸੈਸ ਆ। ਇਹਨੂੰ ਆਪਾਂ ਘਰੇ ਬੈਠ ਕੇ ਆਪਾਂ ਸ਼ਡਿਊਲ ਕਾਸਟ, ਜਿਹਨੂੰ ਆਪਾਂ ਐਸ ਸੀ ਕਾਸਟ ਦਾ ਸਰਟੀਫਿਕੇਟ ਕਹਿੰਦੇ ਆ, ਉਹ ਆਪਾਂ ਬਣਾ ਸਕਦੇ ਹਾਂ। ਵੈਰੀਫਾਈ ਕਰਾਂਗੇ। ਵੈਰੀਫਾਈ ਕਰਕੇ ਇਹਨੂੰ ਪ੍ਰਿੰਟ ਦੇ ਆਪਸ਼ਨ 'ਤੇ ਦੱਬ ਕੇ save as P D F ਕਰਾਂਗੇ।
ਹੁਣ ਸਬਮਿਟ ਤੇ ਓਕੇ ਕਰਾਂਗੇ। ਤਾਂ ਇਸ ਦੇ ਬਾਅਦ ਆਪਣੀ ਫਾਈਲ ਸਬਮਿਟ ਹੋ ਜਾਏਗੀ, ਉੱਪਰ ਐਪਲੀਕੇਸ਼ਨ I D ਆ ਜਾਏਗੀ। ਫਿਰ ਫਸਟ ਕਾਲਮ ਦੇ ਵਿੱਚ ਆਪਾਂ I D proof upload ਕਰਾਂਗੇ। I D proof ਆਪਾਂ ਆਧਾਰ ਕਾਰਡ ਲਗਾ ਸਕਦੇ ਹਾਂ, ਉਹਦੇ ਨਾਲ ਵੋਟਰ ਕਾਰਡ ਲਗਾ ਸਕਦੇ ਹਾਂ। ਜੇ ਵੋਟਰ ਕਾਰਡ ਨਹੀਂ ਬਣਿਆ, ਪੈਨ ਕਾਰਡ ਲਗਾ ਸਕਦੇ ਹਾਂ। ਪੈਨ ਕਾਰਡ ਨਹੀਂ ਬਣਿਆ, ਸਕੂਲ ਸਰਟੀਫਿਕੇਟ ਲਗਾ ਸਕਦੇ ਹਾਂ। ਕੋਈ ਵੀ ਆਪਾਂ ਦੋ I D proof ਲਾਉਣੇ ਆ, ਇੱਕ ਆਧਾਰ ਕਾਰਡ, ਆਧਾਰ ਕਾਰਡ ਨਾਲ ਕੋਈ ਵੀ ਇੱਕ ਹੋਰ I D proof ਲਗਾ ਸਕਦੇ ਹਾਂ, ਪਾਸਪੋਰਟ ਲਗਾ ਸਕਦੇ ਹਾਂ, ਕੋਈ ਵੀ ਇੱਕ ਪ੍ਰੂਫ। ਤਾਂ ਸੈਕਿੰਡ ਕਾਲਮ ਦੇ ਵਿੱਚ ਆਪਾਂ ਫੋਰਮ ਅਪਲੋਡ ਕਰਾਂਗੇ, ਜੋ ਆਪਾਂ ਫੋਰਮ ਪਹਿਲਾਂ ਸੇਵ ਕੀਤਾ ਹੈ ਪੀ ਡੀ ਐਫ ਉਹਨੂੰ। ਪ੍ਰੂਫ ਆਫ ਏਜ, ਇਹਦੇ ਵਿੱਚ ਫਿਰ ਆਪਾਂ ਆਧਾਰ ਕਾਰਡ ਪਲੱਸ ਇੱਕ ਜਿਹੜਾ I D proof ਨਾਲ ਅਟੈਚ ਕੀਤਾ ਸੀ ਉਹ ਲਾ ਸਕਦੇ ਹਾਂ। ਸੈਲਫ ਡੈਕਲੇਰੇਸ਼ਨ ਦੇ ਕਾਲਮ ਦੇ ਵਿੱਚ ਫਿਰ ਉਹੀ ਆਪਾਂ ਜੋ ਆਪਾਂ ਪਹਿਲਾਂ ਸਬਮਿਟ ਕੀਤਾ ਸੀ, ਜੋ ਪੇਜ ਆਪਾਂ ਪੀ ਡੀ ਐਫ ਨੂੰ ਸੇਵ ਕੀਤਾ ਸੀ, ਉਹਨੂੰ ਸੈਲਫ ਡੈਕਲੇਰੇਸ਼ਨ ਚ ਲਾਵਾਂਗੇ। ਬਸ ਇਹ ਆਪਾਂ ਦੋ ਪ੍ਰੂਫਾਂ ਦੇ ਨਾਲ ਫਾਈਲ ਅਪਲਾਈ ਕਰ ਸਕਦੇ ਹਾਂ। ਇਸ ਦੇ ਵਿੱਚ ਪਹਿਲਾਂ ਐਮ ਸੀ ਦੀ ਜਾਂ ਪਿੰਡਾਂ ਦੇ ਵਿੱਚ ਸਰਪੰਚ, ਪੰਚ, ਲੰਬੜਦਾਰਾਂ ਦੇ ਸਾਈਨਾਂ ਦੀ ਲੋੜ ਸੀ, ਸੋ ਉਹ ਹੁਣ ਸਰਕਾਰ ਨੇ ਬੰਦ ਕਰ ਦਿੱਤਾ ਆ। ਉਹਦੇ ਬਿਨਾਂ ਆਪਾਂ ਨੋਰਮਲੀ ਦੋ I D proof ਲਾ ਕੇ ਅਪਲਾਈ ਕਰਾਂਗੇ ਤਾਂ ਸਾਡੀ ਫਾਈਲ ਅਪਲਾਈ ਹੋ ਜਾਏਗੀ। ਆਹ ਦੇਖੋ, ਲਿਖਿਆ ਹੋਇਆ ਕਿ ਐਮ ਸੀ ਦੀ ਜਾਂ ਕਿਸੇ ਸਰਪੰਚ ਪੰਚ ਦੀ ਰਿਪੋਰਟ ਆਪਸ਼ਨਲ ਆ, ਇਹ ਮੈਂਡੇਟਰੀ ਨਹੀਂ ਆ। ਸੋ ਆਪਾਂ ਇਹਨੂੰ ਕਲਿੱਕ ਕਰਕੇ ਫਾਈਲ ਨੂੰ ਸਬਮਿਟ ਕਰਾਂਗੇ। ਸਬਮਿਟ ਕਰਨ ਦੇ ਬਾਅਦ ਐਪਲੀਕੇਸ਼ਨ ਨੰਬਰ ਜਨਰੇਟ ਹੋਏਗਾ, ਇਹਨੂੰ ਆਪਾਂ ਨੋਟ ਕਰ ਸਕਦੇ ਹਾਂ। ਤਾਂ ਪੇ 'ਤੇ ਕਲਿੱਕ ਕਰਕੇ ਪੈਸੇ ਜੋ ਸਰਕਾਰੀ ਫੀਸ ਉਹਨੂੰ ਉਤਾਰ ਸਕਦੇ ਹਾਂ। ਯੂ ਪੀ I 'ਤੇ ਕਲਿੱਕ ਕਰਾਂਗੇ, ਇੱਥੇ U P I I D ਭਰ ਕੇ ਵੀ ਆਪਾਂ ਪੈਸੇ ਉਤਾਰ ਸਕਦੇ ਹਾਂ, ਨਹੀਂ ਤਾਂ ਸਕੈਨਰ 'ਤੇ ਓਕੇ ਕਰਕੇ ਸਕੈਨਰ ਓਪਨ ਹੋ ਜਾਏਗਾ, ਸਕੈਨਰ ਦੇ ਥਰੂ ਵੀ ਆਪਾਂ ਪੇਮੈਂਟ ਕਰ ਸਕਦੇ ਹਾਂ। ਪੇਮੈਂਟ ਕਰਨ ਦੇ ਬਾਅਦ ਆਪਣਾ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਅਪਲਾਈ ਹੋ ਜਾਏਗਾ।
ਸੋ ਵੀਡੀਓ ਦੇਖ ਹੀ ਲਈ ਹੋਣੀ ਆ, ਵੀਡੀਓ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਆਪਾਂ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਘਰ ਵਿੱਚ ਬੈਠ ਕੇ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਹ ਵੀਡੀਓ ਬਣਾਉਣ ਦਾ ਖਾਸ ਮੋਟਿਵ ਮੇਰਾ ਇਹ ਸੀ ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਪੈ ਰਹੀ ਆ, ਬੱਚਿਆਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਸ਼ਡਿਊਲ ਕਾਸਟ ਦੇ ਸਰਟੀਫਿਕੇਟ ਦੀ ਜ਼ਰੂਰਤ ਆ। ਸੋ ਉਹ ਇਹ ਵੀਡੀਓ ਦੇਖ ਕੇ ਆਪਣਾ ਘਰ ਵਿੱਚ ਬੈਠ ਕੇ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਬਣਾ ਸਕਦੇ ਆ। ਕਿਸੇ ਵੀ ਦਫ਼ਤਰ 'ਚ ਜਾਂ ਪਿੰਡ ਤੋਂ ਸ਼ਹਿਰ ਜਾਣ ਦੀ ਲੋੜ ਨਹੀਂ। ਵੀਡੀਓ ਨੂੰ ਦੇਖੋ ਤੇ ਆਪਣਾ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਬਣਾਓ। ਇਹ ਸਰਟੀਫਿਕੇਟ ਆਪਣੇ ਬਹੁਤ ਜਗ੍ਹਾ ਕੰਮ ਆਉਂਦਾ ਆ। ਸੋ ਤੁਸੀਂ ਵੀਡੀਓ ਦੇਖ ਕੇ ਮੇਰੇ ਹਿਸਾਬ ਨਾਲ ਬਹੁਤ ਈਜ਼ੀਲੀ ਆਪਣਾ ਸਰਟੀਫਿਕੇਟ ਬਣਾ ਕੇ ਪ੍ਰਾਪਤ ਕਰ ਸਕਦੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਕਰਿਓ ਸਬਸਕ੍ਰਾਈਬ, ਤਾਂ ਜੋ ਹਰ ਇੱਕ ਭੈਣ ਭਰਾ ਤੱਕ ਇਹ ਵੀਡੀਓ ਪਹੁੰਚੇ। ਜੇ ਕਿਸੇ ਨੂੰ ਲੋੜ ਆ ਤੇ ਉਹ ਵੀਡੀਓ ਦੇਖ ਕੇ ਆਪਣਾ ਸਰਟੀਫਿਕੇਟ ਪ੍ਰਾਪਤ ਕਰੇ। ਧੰਨਵਾਦ ਜੀ, ਜੈ ਹਿੰਦ। ਮਿਲਦੇ ਹਾਂ ਇੱਕ ਹੋਰ ਇਨਫੋਰਮੇਸ਼ਨ ਰਿਲੇਟਡ ਵੀਡੀਓ ਲੈ ਕੇ ਬਹੁਤ ਜਲਦੀ।